ਜਿਹਦੇ ਵਿੱਚ ਲਗਭਗ 730 ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਆਫੀਸਰ ਸਾਹਿਬਾਨ ਜਾਂ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ, ਉਹ ਇੱਕ 6 ਦਿਨ ਦਾ ਇੱਥੇ ਕੈਂਪ ਲਾਉਣਗੇ, ਟ੍ਰੇਨਿੰਗ ਕੈਂਪ ਲੱਗੂਗਾ, ਖਾਸ ਤੌਰ ਤੇ ਜਿਹਦੇ ਵਿੱਚ NDPS ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮਗਲਰ ਨੇ, ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ, ਇਹਦੀ ਟ੍ਰੇਨਿੰਗ ਦਿੱਤੀ ਜਾਊਗੀ। ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ, ਬਹੁਤ ਹੀ ਕਾਬਲ ਅਫਸਰ ਹੋ ਤੁਸੀਂ। ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ, ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿਉਂਕਿ ਜਦੋਂ ਅਪਰਾਧੀ ਅਪਡੇਟ ਹੁੰਦੇ ਰਹਿੰਦੇ ਨੇ, ਨਾਲ ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ। ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਹੈ, ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ। ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲਓ ਜਾਂ ਸ਼ਿਕਵੇ ਕਹਿ ਲਓ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਉਹਨੂੰ ਅਸੀਂ ਥਾਣੇ ਲੈ ਜਾਂਦੇ ਹਾਂ ਫੜ ਕੇ, ਪਰ ਕਾਨੂੰਨ ਇੰਨਾ ਕਮਜ਼ੋਰ ਹੈ ਜਾਂ ਇੰਨੀਆਂ ਉਹਦੇ ਚ ਲੂਪਹੋਲਸ ਨੇ ਕਿ ਅਸੀਂ ਬਾਅਦ ਚ ਆਉਂਦੇ ਹਾਂ ਪਿੰਡ, ਉਹ ਪਹਿਲਾਂ ਆ ਜਾਂਦਾ ਹੈ, ਕਿਉਂਕਿ ਜ਼ਮਾਨਤ ਹੋ ਜਾਂਦੀ ਹੈ, ਥਾਣੇ 'ਚ ਜ਼ਮਾਨਤ ਹੋ ਜਾਂਦੀ ਹੈ। ਜਾਂ ਫਿਰ ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਸੀ, ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ। ਕਿਸੇ ਵੀ ਸਾਡੇ MLA ਦਾ, ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲੀਟੀਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ, ਇਹ ਆਪਣਾ ਬੰਦਾ ਹੈ, ਇਹ ਤੇ ਪਰਚਾ ਪਾ ਦਿਓ, ਇਹ ਉਹਨਾਂ ਦਾ ਬੰਦਾ ਹੈ, ਫਲਾਣੇ ਦਾ ਬੰਦਾ ਹੈ। ਤੁਹਾਨੂੰ ਬਿਲਕੁਲ ਫ੍ਰੀ ਹੈਂਡ ਦਿੱਤਾ ਗਿਆ ਇਸ ਮਾਮਲੇ 'ਚ। ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ-ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਹਾਂ ਕਿ NDPS act ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ। ਇੱਥੇ ਹੁਣ ਜਿਹੜੀ ਟ੍ਰੇਨਿੰਗ ਹੈ, ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ, NDPS ਦੇ ਜਿੰਨੇ ਵੀ ਐਕਟ ਨੇ, ਐਕਟ ਦੇ ਅੰਤਰਗਤ ਕਿਹੜੇ ਐਕਟ, ਕਿਹਦੇ ਅੰਡਰ, ਕਿਹੜੇ ਐਕਟ ਦੇ ਅੰਡਰ FIR ਲਿਖਣੀ ਹੈ, ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸੰਹਿਤਾ ਆ ਗਈ, ਕੁਝ ਚੇਂਜਸ ਹੋਈਆਂ ਨੇ। ਇੰਡੀਅਨ ਪੈਨਲ ਜਿਹੜਾ ਪਹਿਲਾਂ ਕਾਨੂੰਨ ਸੀ ਸਾਡਾ, ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਝੰਜਟ ਨੇ ਥਾਣਿਆਂ ਦੇ, ਤਹਿਸੀਲਾਂ ਦੇ, ਡਿਸਟ੍ਰਿਕਟ ਦੇ, ਉਹਨਾਂ ਤੋਂ ਥੋੜ੍ਹਾ ਜਿਹਾ ਆਫ ਰਹੋਗੇ, ਆਪਸ 'ਚ ਮਿਲੋਗੇ, ਬੈਠੋਗੇ ਇਕੱਠੇ, ਥੋੜ੍ਹਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ, ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ। ਇਹ ਜ਼ਰੂਰੀ ਹੈ। ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫ਼ਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ। ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜ੍ਹਾਈਆਂ ਤੁਸੀਂ ਪੜ੍ਹ ਕੇ ਆਏ ਹੋ, ਬੜੇ ਕਾਬਲ ਅਫਸਰ ਹੋ, ਕੋਈ ਕਾਬਲੀਅਤ ਤੇ ਸ਼ੱਕ ਨਹੀਂ, ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਣ ਦਾ ਵੀ ਸਮਾਂ ਹੈ, ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ। ਬਹੁਤ ਵਾਰੀ, ਕਈ ਵਾਰੀ ਨਹੀਂ ਪਤਾ ਹੁੰਦਾ, ਜਦੋਂ ਥਾਣਿਆਂ 'ਚ ਮੁਨਸ਼ੀ ਜਾਂ ਜਿਹੜੇ FIR ਲਿਖਦੇ ਨੇ, ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ। ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ, ਥਾਣਾ ਪੱਧਰ ਤੇ LR ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ FIR ਲਿਖ ਸਕੋ, ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ, ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪਦੰਡਾਂ ਤੇ ਪੂਰੀ ਉਤਰਦੀ ਹੋਵੇ। ਤੁਹਾਡੇ ਵੱਲੋਂ ਕੋਈ, ਤੁਹਾਡੀ ਇੰਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ, ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ, ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ, ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ, ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਿ ਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ, ਇਹ ਤਾਂ ਰਲੇ ਹੋਏ ਨੇ, ਤਾਂ ਆਹ ਨੇ, ਉਹ ਨੇ। ਬੜਾ ਸੌਖਾ ਪੁਲਿਸ ਦਾ ਨਾਂ ਲੈਣਾ ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ।
ਪਰ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ, ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ। ਤੁਹਾਡੀਆਂ ਗੱਡੀਆਂ, ਤੁਹਾਡੇ ਇਕਵਿਪਮੈਂਟਸ, ਨਵੇਂ ਨਵੇਂ ਜਿਹੜੇ ਵੀ, ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ, ਕਿਉਂਕਿ ਜਿਹੜਾ ਡਰੱਗਸ ਹੈ ਉਹ ਸਾਰਾ ਉਧਰੋਂ ਹੀ ਆਉਂਦਾ ਹੈ ਬਾਰਡਰ ਪਾਰ ਤੋਂ, ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਹੈ, ਖੇਤਾਂ ਖੂਤਾਂ 'ਚ ਆ ਜਾਂਦੇ ਆ, ਉੱਥੇ ਤੱਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ। ਤਾਂ ਉਹ ਉੱਡਣ ਹੀ ਨਾ, ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ, ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜਾਂ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅਨਸਰ, ਉਹ ਨਾ ਪਿਕ ਕਰ ਸਕਣ, ਉਹਨਾਂ ਤੱਕ ਨਾ ਪਹੁੰਚੇ। ਫਿਰ ਉਸ ਤੋਂ ਬਾਅਦ ਰੋਜ਼ਗਾਰ, ਨੌਜਵਾਨ ਜਿਹੜੇ ਨੇ, ਜੇ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ 'ਚ, ਸਰਕਾਰੀ ਸੈਕਟਰ 'ਚ, ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ, ਫਿਰ ਭਟਕਣਗੇ ਨਹੀਂ। ਉਹਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ, ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ, ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ। ਉਸ ਵੇਲੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ ਪਾਰਟ ਹੈ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਥੋੜ੍ਹਾ ਜਿਹਾ ਵਿਹਲੇ ਰਹਿੰਦੇ ਨੇ, ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ। ਜੇ ਬੰਦਾ ਕੰਮ ਤੇ ਗਿਆ ਹੋਊਗਾ, ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਆ, ਆਪਾਂ ਹੀ ਇਸ ਕਲਚਰ ਨੂੰ ਜਾਣਦੇ ਆ ਸਾਰੇ। ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾਂ ਰਿਸ਼ਤੇਦਾਰੀਆਂ 'ਚ ਕਦੇ ਕੋਈ ਇਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਹੈ। ਇਹ ਹੋ ਨਹੀਂ ਸਕਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ। ਉਹ ਘਰੇ ਆਉਂਦਾ ਹੈ, ਬੱਚਿਆਂ ਨਾਲ ਖੇਡਦਾ ਹੈ, ਖਾਣਾ ਖਾਂਦਾ, ਸੌਂ ਜਾਂਦਾ ਹੈ, ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ। ਸੋ ਰੋਜ਼ਗਾਰ, ਖੇਡਾਂ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਆਹਰੇ ਲਾਇਆ ਜਾਵੇ। ਤੇ ਫਿਰ ਰੀਹੈਬ ਸੈਂਟਰ ਹੈ ਤੀਜਾ। ਅੱਜ ਹੀ ਅਸੀਂ ਕੈਬਨਿਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਹਾਂ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ, ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟੌਰਚਰ ਕਰਦੇ ਨੇ। ਉਹਨਾਂ ਤੇ ਅਸੀਂ ਪੂਰੀ ਬਾਜ ਅੱਖ ਉਹਨਾਂ ਤੇ ਰੱਖਾਂਗੇ। ਕਿਹੜੇ ਕਿਹੜੀਆਂ ਦਵਾਈਆਂ ਦਿੰਦੇ ਨੇ ਉਹ, ਕਿੰਨੀ ਮਾਤਰਾ 'ਚ ਉਹ ਦਵਾਈਆਂ ਦਿੰਦੇ ਨੇ, ਉਹਦੀ ਵੀ ਸ਼ਿਕਾਇਤਾਂ ਹੁੰਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਕਈ ਬੰਦੇ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ। ਕਈ ਬੰਦੇ ਫਿਰ ਕੀ ਹੈ, ਉਹ ਇੱਕ ਨਸ਼ਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ। ਤਾਂ ਕਿ ਹੌਲੀ ਹੌਲੀ ਨਸ਼ੇ ਤੋਂ ਉਤਾਰਨਾ ਹੈ, ਨਾ ਕਿ ਉਹਨਾਂ ਨੂੰ ਕਿਸੇ ਹੋਰ ਤੇ ਲਾ ਲੈਣਾ। ਫਿਰ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਡਾਕਟਰ ਸਾਹਿਬ ਨੇ ਕਿਹਾ, ਮੰਤਰੀ ਸਾਹਿਬ ਨੇ, ਕਿ ਉਹਨਾਂ ਨੂੰ ਹੀ ਫਿਰ ਬ੍ਰਾਂਡ ਐਂਬੈਸਡਰ ਬਣਾ ਕੇ ਲੈ ਕੇ ਜਾਈਏ। ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦਿਓ, ਇਹਦੇ ਨਾਲ ਘਰ ਬਰਬਾਦ ਹੁੰਦੇ ਨੇ, ਡਰੱਗ ਦੇ ਵਿੱਚ ਜ਼ਮੀਨਾਂ ਵਿਕ ਜਾਂਦੀਆਂ, ਇਹ ਉਹਦੀ ਗੱਲ ਅਸਰ ਹੋਰ ਹੁੰਦਾ। ਜੇ ਕੋਈ ਇੱਕ ਇਹੋ ਜਿਹਾ ਬੱਚਾ ਆ ਜਾਊਗਾ ਜਿਹੜਾ ਨਸ਼ਾ ਛੱਡ ਕੇ ਆਇਆ, ਉਹ ਦੱਸੂਗਾ ਜਦੋਂ, ਕਿਉਂਕਿ ਉਹਨੇ ਪਿੰਡੇ ਤੇ ਹੰਢਾਈ ਹੋਈ ਆਪਣੇ ਤੇ, ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ। ਅਸੀਂ ਇੱਕ ਐਦਾਂ ਹੀ ਕੈਂਪ ਲਾਇਆ ਨਸ਼ਾ ਛਡਾਊ ਜਿਹੜੇ ਰੀਹੈਬ ਸੈਂਟਰਾਂ ਦਾ ਇਕੱਠ ਕੀਤਾ ਤੇ ਉੱਥੇ ਬੰਦੇ ਵੀ ਆਏ। ਇੱਕ ਨੌਜਵਾਨ ਮੁੰਡਾ ਆਇਆ, ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਜੀ। ਬੋਲ ਦਿਓ ਜੀ। ਉਹ ਨਸ਼ਾ ਛੱਡਿਆ ਸੀ ਉਹਨੇ। ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ। ਮੇਰੇ ਕੋਲੇ 8-10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ, ਪਰ ਮੈਂ ਇਸ ਬੁਰੀ ਲਤ 'ਚ ਪੈ ਗਿਆ। ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦਿਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਵੀ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ, ਬਸ ਜਿਵੇਂ ਮਰਜ਼ੀ ਚਾਹੀਦੇ ਹੋਣ, ਮੈਨੂੰ ਡਰੱਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ। ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ, ਕੋਈ ਮੈਂ ਰੋਇਆ ਨਹੀਂ, ਪੱਥਰ ਬਣਿਆ ਹੋਇਆ ਸੀ ਮੈਂ। ਇੱਥੋਂ ਤੱਕ ਕਿ ਮੈਂ ਥੋੜ੍ਹੀ ਜਿਹੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ ਲਾਸ਼ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ, ਵੀ ਇਸ ਲੈਵਲ ਤੱਕ ਮੈਂ ਇਮੋਸ਼ਨਲੈਸ ਹੋ ਗਿਆ ਸੀਗਾ। ਜ਼ਮੀਨ ਸਾਰੀ ਵਿਕ ਗਈ। ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ। ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ, ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਂਦਾ ਉਸੇ ਜ਼ਮੀਨ ਤੇ। ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ, ਮੈਨੂੰ ਚੰਗਾ ਲੱਗ ਰਿਹਾ ਤੇ ਸਰਕਾਰ ਵੱਲੋਂ ਐਫਰਟਸ ਅੱਛੀਆਂ ਨੇ ਤੇ ਮੈਂ ਵਾਅਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂਗਾ, ਮੈਂ ਉਹਦਾ ਮਾਲਕ ਫਿਰ ਬਣ ਜਾਊਂਗਾ ਮੈਂ। ਇਸ ਗੱਲ ਦਾ ਅਸਰ ਜਾਂਦਾ ਜੀ। ਹੋਰ ਬਹੁਤ ਸਾਰੇ ਉਹਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ।
ਸੋ ਆਪਣੇ ਜਿੰਨਾ ਵੀ ਹੁਣ ਇੱਥੇ ਰਹਿਣ ਦਾ ਵੀ ਜਿਹੜਾ ਯੂਨੀਵਰਸਿਟੀ ਕੈਂਪਸ ਵੱਲੋਂ, ਵੀਸੀ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਪ੍ਰਬੰਧ ਕਰਵਾ ਰਹੇ ਹੋ। ਤੇ ਮੈਨੂੰ ਉਮੀਦ ਹੈ ਕਿ ਜਿਹੜੇ ਟ੍ਰੇਨਿੰਗ ਅਫਸਰ ਇੱਥੇ ਆਉਣਗੇ ਤੇ ਉਹ ਇੱਕ ਹਫ਼ਤੇ ਬਾਅਦ ਇੱਕ ਨਵੀਂ ਸੋਚ, ਇੱਕ ਨਵਾਂ ਜਜ਼ਬਾ ਲੈ ਕੇ ਇੱਥੋਂ ਜਾਣਗੇ। ਪੰਜਾਬ ਪੁਲਿਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਇਹ ਤੋਂ ਪਹਿਲਾਂ, ਤੇ ਪੰਜਾਬ ਪੁਲਿਸ ਜਿਹੜੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀਆਂ ਮਰਜ਼ੀ ਵੱਡੀਆਂ ਹੋਣ, ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ, ਫਤਿਹ ਪ੍ਰਾਪਤ ਕਰਦੀ ਹੈ। ਤੇ ਇਹਨੂੰ ਵੀ ਇੱਕ ਚੁਣੌਤੀ ਮੰਨੀਏ ਆਪਾਂ, ਕਿਉਂਕਿ ਇਹ ਵੀ ਇੱਕ ਨਸਲਕੁਸ਼ੀ ਦਾ ਇੱਕ ਸਾਜ਼ਿਸ਼ ਕਹਿ ਲਓ ਜਾਂ ਇਹਨੂੰ ਜਾਂ ਤਰੀਕਾ ਕਹਿ ਲਓ। ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲ੍ਹੀਆਂ ਨੇ। ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ, ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਣਗੀਆਂ। ਪਹਿਲਾਂ 4-4 ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ, ਕੁਝ ਓਵਰਏਜ ਹੋ ਜਾਂਦੇ ਸੀ, ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ। ਹੁਣ ਹਰ ਸਾਲ ਜਿਹੜੀ ਅਪਡੇਟ ਪੁਲਿਸ ਰਹਿੰਦੀ ਹੈ। ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ। ਸਨ 2000 ਚ ਵੀ ਪੁਲਿਸ ਕੋਲੇ 80,000 ਦੀ ਨਫਰੀ ਸੀ, 2025 ਚ ਵੀ 80,000 ਹੈ। ਕਿਉਂਕਿ ਉਸ ਤੋਂ ਬਾਅਦ ਕ੍ਰਾਈਮ ਕਿੰਨਾ ਵੱਧ ਗਿਆ, ਪਾਪੂਲੇਸ਼ਨ ਕਿੰਨੀ ਵੱਧ ਗਈ, ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ, ਸਟਰੈਂਥਨ ਕਰਨ ਦੀ ਜ਼ਰੂਰਤ ਹੈ। ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਿੱਲ ਪਾਸ ਕਰ ਰਹੇ ਹਾਂ ਕਿ 10,000 ਦੇ ਕਰੀਬ ਹੋਰ ਨਵੀਆਂ ਭਰਤੀਆਂ ਕਰਕੇ ਲੱਖ ਤੱਕ ਤਾਂ ਘੱਟੋ ਘੱਟ ਇਹਨੂੰ ਅਸੀਂ ਬੜੀ ਜਲਦੀ ਲੈ ਜਾਵਾਂਗੇ, ਤਾਂ ਕਿ ਨਵੇਂ ਅਫਸਰ ਆਉਣ। ਤੁਹਾਡੀਆਂ ਤਰੱਕੀਆਂ ਰੁਕੀਆਂ ਪਈਆਂ ਸੀ, ਡੀਐਸਪੀਆਂ ਦੀਆਂ ਐਸਪੀ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ, ਐਸਪੀ ਦੀਆਂ ਆਈਪੀਐਸ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ, ਇੰਸਪੈਕਟਰਾਂ ਦੀਆਂ ਡੀਐਸਪੀ ਬਣਨ ਦੀਆਂ ਰੁਕੀਆਂ ਪਈਆਂ ਸੀ, ਐਵੇਂ ਹੀ ਰੁਕੀਆਂ ਪਈਆਂ ਸੀ, ਕੋਈ ਕਾਰਨ ਵੀ ਨਹੀਂ ਸੀ ਕੋਈ। ਮੈਂ ਕਾਰਨ ਪੁੱਛਿਆ, ਕਹਿੰਦੇ ਜੀ ਬਸ ਟਾਈਮ ਹੀ ਨਹੀਂ ਮਿਲਿਆ ਫਾਈਲ ਸਾਈਨ ਕਰਨ ਦਾ ਮੁੱਖ ਮੰਤਰੀ ਸਾਹਿਬ ਨੂੰ। ਉਹਨਾਂ ਕੋਲ ਫਾਈਲਾਂ ਸਾਈਨ ਕਰਨ ਦਾ ਟਾਈਮ ਹੈ ਨਹੀਂ ਸੀ ਜੀ। ਪਰ ਇੱਧਰ ਦੇਖੋ, ਇੱਧਰ ਆਪਣੇ ਕਰੀਅਰ ਦਾ ਸਵਾਲ ਹੈ, ਜ਼ਿੰਦਗੀ ਬਦਲ ਜਾਂਦੀ ਹੈ ਜਨਾਬ। ਔਰ ਜਦੋਂ ਕਿਸੇ ਇੱਕ ਰੁਕ ਗਈ, ਇੱਕ ਵੀ ਤਰੱਕੀ ਰੁਕ ਗਈ ਤਾਂ ਪਿੱਛੇ ਦੇਖੋ ਨਾ ਕਿੰਨਾ ਬੈਕਲੌਗ ਕਿੰਨਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੀ ਤਰੱਕੀ ਹੋਊਗੀ ਤਾਂ ਜਗ੍ਹਾ ਖਾਲੀ ਹੋਊਗੀ ਤਾਂ ਉਹਨਾਂ ਦੀ ਦੂਜਿਆਂ ਦੀ ਹੋਊਗੀ, ਇੰਟਰਕਨੈਕਟਡ ਹੈ ਸਾਰਾ। ਉਹ ਵੀ ਅਸੀਂ ਸਾਰੀਆਂ ਐਸਪੀ ਦੀਆਂ, ਡੀਐਸਪੀ ਦੀਆਂ ਸਾਰੀਆਂ ਪੋਸਟਾਂ ਭਰੀਆਂ ਨੇ। ਐਡੀਸ਼ਨਲ ਚਾਰਜਸ ਸੀਗੇ, ਦੋ ਦੋ ਜ਼ਿਲ੍ਹੇ ਦੇਖਣੇ ਪੈਂਦੇ ਸੀਗੇ, ਜਦ ਕਿ ਸਾਡੇ ਕੋਲ ਅਫਸਰ ਹੈਗੇ ਨੇ, ਉਹਨਾਂ ਨੂੰ ਤਰੱਕੀ ਦੇ ਕੇ ਅਸੀਂ ਤੁਹਾਡੀਆਂ ਫਾਈਲਾਂ ਜਿਹੜੀਆਂ ਨੇ ਸਾਰੀਆਂ ਕਲੀਅਰ ਕੀਤੀਆਂ। ਤੁਸੀਂ ਹੈਰਾਨ ਹੋ ਜਾਓਗੇ, ਹੁਣ ਤੱਕ ਮੈਂ 13,000 ਤੋਂ ਵੱਧ ਫਾਈਲਾਂ ਸਾਈਨ ਕਰ ਚੁੱਕਿਆ ਜੀ, ਟੋਟਲ ਹਰ ਇੱਕ ਡਿਪਾਰਟਮੈਂਟ ਦੀਆਂ 13,000। ਮੈਂ ਨਹੀਂ ਚਾਹੁੰਦਾ ਕਿ ਮੇਰੇ ਸਾਈਨਾਂ ਦੀ ਵਜ੍ਹਾ ਕਰਕੇ ਕਿਸੇ ਦੀ ਤਰੱਕੀ ਰੁਕ ਜੇ, ਕਿਸੇ ਦਾ ਕੋਈ ਟੀਏ ਡੀਏ ਭੱਤਾ ਰੁਕ ਜੇ ਕੋਈ। ਮੈਂ ਚਾਹੁੰਦਾ ਤਰੱਕੀਆਂ ਕਰੋ ਸਾਰੇ, ਤਰੱਕੀਆਂ। ਜਦੋਂ ਤੁਸੀਂ ਅੱਧੇ ਮਨ ਨਾਲ ਜਾਓਗੇ ਡਿਊਟੀ ਤੇ, ਫਿਰ ਤੁਸੀਂ ਇਨਸਾਫ ਨਹੀਂ ਕਰ ਪਾਓਗੇ। ਜੋ ਤੁਹਾਨੂੰ ਪਤਾ ਯਾਰ ਮੈਂ ਡਿਜ਼ਰਵ ਕੁਝ ਹੋਰ ਕਰਦਾ, ਪਰ ਮੈਨੂੰ ਜਿਹੜਾ ਟ੍ਰੀਟਮੈਂਟ ਕੁਝ ਹੋਰ ਮਿਲ ਰਹੀ ਹੈ, ਤਾਂ ਫਿਰ ਤੁਹਾਡਾ ਮਨ ਜਿਹੜਾ ਉਹ ਓਨਾ 100% ਤੁਸੀਂ ਦੇ ਨਹੀਂ ਸਕਦੇ ਆਪਣੇ ਫੀਲਡ ਨੂੰ। ਜਦੋਂ ਤੁਹਾਨੂੰ ਪਤਾ ਕਿ ਹਾਂ, ਸਰਕਾਰ ਐਪਰੀਸ਼ੀਏਟ ਕਰਦੀ ਹੈ ਜਿੰਨਾ ਸਾਨੂੰ ਜੋ ਡਿਜ਼ਰਵ ਕਰਦੇ ਹਾਂ ਅਸੀਂ, ਸਾਨੂੰ ਸਾਡੇ ਮੋਢਿਆਂ ਤੇ ਸਟਾਰ ਉਹ ਹੈਗੇ ਨੇ ਕਿ ਜਿਹੜੇ ਅਸੀਂ ਡਿਜ਼ਰਵ ਕਰਦੇ ਹਾਂ, ਤਾਂ ਫਿਰ ਤੁਸੀਂ 110% ਕਰੋਗੇ ਆਪਣੇ ਫੀਲਡ ਦੇ ਵਿੱਚ। ਐਕਸਟਰਾ ਟਾਈਮ ਵੀ ਡਿਊਟੀ ਕਰੋਗੇ ਕਿ ਨਹੀਂ ਯਾਰ, ਅਸੀਂ ਕੁਝ ਕਰਕੇ ਦਿਖਾਉਣਾ ਹੈ। ਜੇ ਸਾਡੇ ਤੋਂ ਸਰਕਾਰ ਉਮੀਦ ਕਰਦੀ ਹੈ ਤਾਂ ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰਨਾ। ਬਹੁਤ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ, ਸਾਡੇ ਜਿਹੜੇ ਪੁਲਿਸ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਨੇ। ਮੈਂ ਬਹੁਤ ਵਾਰੀ ਕਿਤੇ ਨਾ ਕਿਤੇ ਪਹਿਲਾਂ ਐਜ਼ ਐਨ ਆਰਟਿਸਟ ਜਦੋਂ ਵਿਚਰਦੇ ਸੀ, ਉਦੋਂ ਮਿਲਦੇ ਵੀ ਰਹੇ ਹਾਂ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਰਿਆਂ ਨੂੰ ਮੌਕਾ ਮਿਲੇ। ਅਸੀਂ ਤਾਂ 14, 15, 16, 17 ਵਾਲੇ ਬੈਚ ਵੀ ਸ਼ੁਰੂ ਕਰ ਰੱਖੇ ਨੇ ਕਿ ਫੀਲਡ ਦੇ ਵਿੱਚ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ। ਜਨੂੰਨ ਹੁੰਦਾ ਕੰਮ ਕਰਨ ਦਾ, ਨਹੀਂ ਤਾਂ ਲੌਬਿੰਗ 'ਚ ਹੀ ਲੰਘ ਜਾਂਦਾ ਟਾਈਮ, ਗੇੜੇ ਮਾਰਦੇ ਵੀ ਕੋਈ ਨਾ ਕੋਈ ਜੁਗਾੜ ਲਾਈਏ ਯਾਰ, ਕਿਤੇ ਨਾ ਕਿਤੇ ਜਾਈਏ ਯਾਰ। ਫਿਰ ਜਦੋਂ ਜੁਗਾੜ ਲੱਗ ਜਾਂਦਾ, ਫਿਰ ਉੱਥੇ ਰਹਿਣ ਵਾਸਤੇ ਸਰਵਾਈਵਲ ਮੋਡ 'ਚ ਆ ਜਾਂਦੇ ਆ ਵੀ ਇੱਥੇ ਹੀ ਰਹੀਏ ਯਾਰ, ਕਿਤੇ ਕੋਈ ਬਦਲੀ ਨਾ ਕਰਾ ਦੇ, ਕੋਈ ਉਹ ਨਾ ਕਰਾ ਦੇ। ਇਹ ਇਹਨਾਂ ਚੱਕਰਾਂ 'ਚ ਹੀ ਟਾਈਮ ਚਲਾ ਜਾਂਦਾ ਸਾਰਾ। ਸੋ ਇਸ ਕਰਕੇ ਫ੍ਰੀ ਹੈਂਡ ਤੁਹਾਨੂੰ ਦਿੱਤਾ ਹੋਇਆ ਹੈ, ਫ੍ਰੀ ਮਾਈਂਡ ਹੋ ਕੇ ਤੁਸੀਂ ਡਿਊਟੀਆਂ ਕਰੋ, ਰਿਜ਼ਲਟ ਦਿਓ। ਰਿਜ਼ਲਟ ਦਿਓਗੇ ਤਾਂ 15 ਅਗਸਤ ਤੇ, 26 ਜਨਵਰੀ ਤੇ ਪੁਲਿਸ ਮੈਡਲ ਜਾਂ ਤੁਹਾਡੇ ਐਨੂਅਲ ਡੇਜ਼ ਤੇ ਤੁਹਾਡੀਆਂ ਤਰੱਕੀਆਂ ਹੋਣਗੀਆਂ। ਔਰ ਜਿੰਨਾ ਵੀ ਤੁਸੀਂ ਐਫਰਟਸ ਕਰੋਗੇ ਮਨੁੱਖਤਾ ਲਈ, ਮਾਨਵਤਾ ਲਈ, ਕਿਉਂਕਿ ਤੁਹਾਡਾ ਵਰਦੀ ਜਿਹੜੀ ਹੈ ਇਹ ਇੱਕ ਫਰਜ਼ ਮੰਗਦੀ ਹੈ। ਇਹ ਫਰਜ਼ ਨਿਭਾਉਣ ਵਾਸਤੇ ਤੁਸੀਂ ਸਹੁੰਆਂ ਖਾਧੀਆਂ ਹੋਈਆਂ ਤੇ ਬੜੀ ਉਮੀਦ ਹੈ ਲੋਕਾਂ ਨੂੰ। ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ, ਪੜ੍ਹੇ ਲਿਖੇ ਮੁੰਡੇ ਆ ਰਹੇ ਨੇ, ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ। ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ, ਵਧੀਆ, ਔਰ ਸਰਕਾਰਾਂ ਤੇ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ। ਤੇ ਚਲੋ, ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੀ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ। ਉਹਦਾ ਕੀ ਕਰ ਸਕਦੇ ਹਾਂ? ਉਹ ਤਾਂ ਹੁਣ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾਂ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ। ਸਿਆਣੇ ਕਹਿੰਦੇ ਆ, ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਉਹ ਤਾਂ ਜਿੰਨੇ ਮਰਜ਼ੀ ਤੁਸੀਂ ਟੈਚੀ ਭਰ ਲਓ, ਜਿੰਨੇ ਮਰਜ਼ੀ ਉਹ ਕਰ ਲਓ, ਉਹ ਤਾਂ ਮਤਲਬ ਲਕਸ਼ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ, ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ? ਸੋ ਇਸ ਕਰਕੇ ਉਹ ਕਹਿੰਦੇ ਆ ਕਿ जितने मर्जी इकट्ठे कर लो पैसे, हीरे, मोती, मगर ख्याल इतना रहे कफन पे जेब नहीं होती। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ, ਵੱਡੇ ਵੱਡੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ, ਆਪਾਂ ਵੀ ਤੁਰ ਜਾਣਾ ਹੈ। ਬਸ ਇਹ ਹੈ ਵੀ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ। ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ, ਕਿਉਂਕਿ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ, ਧਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ, ਅਗਸਤ ਨੂੰ, 26 ਜਨਵਰੀ ਨੂੰ, ਦੀਵਾਲੀ ਨੂੰ, ਦੁਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ, ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ, ਉਸ ਦਿਨ ਹੋਰ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ। ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਵੀ ਤੁਸੀਂ ਘਰੇ ਜਾ ਸਕੋ, ਬੱਚਿਆਂ ਨਾਲ ਬੈਠ ਸਕੋ, ਤਾਂ ਕਿ ਤੁਹਾਨੂੰ ਡਿਊਟੀ ਕਰਨ, ਤੁਸੀਂ ਘਰੇ ਜਾ ਸਕੋ, ਬੱਚਿਆਂ ਨਾਲ ਬੈਠ ਸਕੋ, ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ। ਫਿਰ ਉਹ ਡਿਸੀਜਨ ਮੇਕਿੰਗ 'ਚ ਫਰਕ ਪੈ ਜਾਂਦਾ ਉਹਦੇ ਨਾਲ। ਜੇ ਤੁਸੀਂ ਕਿਸੇ ਪ੍ਰੈਸ਼ਰ 'ਚੋਂ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੈ, ਤਾਂ ਉਹਦੇ ਨਾਲ ਡਿਸੀਜਨ ਮੇਕਿੰਗ ਜਿਹੜੀ ਹੈ, ਉਹ 'ਤੇ ਫਰਕ ਪੈ ਜਾਂਦਾ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕੈਂਪ ਦਾ ਭਰਪੂਰ ਫਾਇਦਾ ਉਠਾਓਗੇ ਤੇ ਤੁਹਾਡੀ ਡਿਊਟੀ, ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ।